ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਪਣਾ ਜਿਹੜਾ 21 ਦਸੰਬਰ ਨੂੰ ਕੈਂਪ ਲੱਗਣਾ, ਰਕਤ ਕੈਂਪ, ਖੂਨਦਾਨ ਕੈਂਪ, ਜਿਹੜਾ ਸਨਿਆਣੇ ਪਿੰਡ ਵਿੱਚ ਲੱਗਣਾ ਹੈ। 21 ਦਸੰਬਰ ਸਵੇਰੇ 9 ਵਜੇ ਸ਼ੁਰੂ ਹੋਣਾ ਅਤੇ 2 ਵਜੇ ਸਮਾਪਤੀ ਹੋ ਜਾਣੀ ਹੈ। ਉਹਦੇ ਵਿੱਚ ਕਾਫੀ ਸਕੂਲਾਂ ਦੇ ਬੱਚੇ ਵੀ ਆਉਣਗੇ ਅਤੇ ਬੱਚੇ ਸਪੀਚ, ਕਵਿਤ ਅਤੇ ਆਪਣੀ ਪੋਇਮ ਵੀ ਤਿਆਰ ਕਰਕੇ ਲਿਆਉਣਗੇ ਅਤੇ ਉਹਨਾਂ ਨੂੰ ਜਿਹੜੇ ਫਸਟ, ਸੈਕਿੰਡ, ਥਰਡ ਆਉਣਗੇ, ਉਹਨਾਂ ਨੂੰ ਇਨਾਮ ਵੀ ਦਿੱਤਾ ਜਾਏਗਾ। ਅਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਉੱਥੇ ਸਾਡੇ ਨਾਲ ਇਸ ਚੀਜ਼ ਦੇ ਵਿੱਚ ਬਹੁਤ ਲੋਕ ਜੁੜੇ ਨੇ। ਜਿਹੜੇ ਵੀ ਵੀਰ ਸੇਵਾ ਵਿੱਚ ਆਏ ਨੇ, ਜਿਹੜੇ ਵੀਰ ਖੂਨਦਾਨ ਵਿੱਚ ਆਏ ਨੇ, ਜਿਹੜੇ ਵੀ ਵੀਰ ਉੱਥੇ ਮੌਜੂਦ ਆਉਣਗੇ ਸੇਵਾ ਵਿੱਚ, ਅਤੇ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਬਹੁਤ ਲੋਕ ਸਾਡੇ ਨਾਲ ਇਸ ਵਾਰੀ ਜੁੜ ਰਹੇ ਨੇ, ਬਹੁਤ ਕਮੇਟੀਆਂ ਜੁੜ ਰਹੀਆਂ ਨੇ, ਪੰਚਾਇਤਾਂ ਜੁੜ ਰਹੀਆਂ ਨੇ। ਹਰ ਇੱਕ ਬੰਦੇ ਦਾ, ਇਕੱਲੇ ਇਕੱਲੇ ਬੰਦੇ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸਾਡੇ ਨਾਲ ਇੰਨੀ ਵੱਡੀ ਸਪੋਰਟ ਕਰਨ ਲਈ। ਗੁਰੂ ਮਹਾਰਾਜ ਦੀ ਕਿਰਪਾ ਰਹੀ, waheguru ਦਾ ਸਹਾਰਾ ਸਾਨੂੰ ਰਿਹਾ ਅਤੇ ਅਸੀਂ ਅਗਲੀ ਵਾਰੀ ਵੀ ਇਸ ਤੋਂ ਵੀ ਵੱਡਾ ਪ੍ਰੋਗਰਾਮ ਕਰਾਂਗੇ, ਕਿਉਂਕਿ ਸਾਡਾ ਮੇਨ ਮਕਸਦ ਇਹ ਆ ਵੀ ਹਰ ਸਾਲ ਤਰ੍ਹਾਂ ਪਹਿਲਾਂ ਖੂਨਦਾਨ ਕੈਂਪ ਲੱਗਦਾ ਸੀ, ਪਰ ਉੱਦਾਂ ਕੀ ਹੁੰਦਾ ਸੀ, ਸੇਵਾ ਜਿਹੜੇ ਖੂਨਦਾਨ ਕਰਨ ਆਉਂਦੇ ਸੀ ਉਹ ਆ ਕੇ ਅਤੇ ਖੂਨਦਾਨ ਦੇ ਕੇ ਚੱਲ ਜਾਂਦੇ ਸੀ। ਜਿਹੜੇ ਉੱਦਾਂ ਕੋਈ ਸੇਵਾ ਦਿੰਦਾ ਸੀ, ਉਹ ਸੇਵਾ ਦੇ ਕੇ ਚੱਲ ਜਾਂਦਾ ਸੀ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਇਹ ਖੂਨਦਾਨ ਕੈਂਪ ਲਾਇਆ ਹੈ, ਇਹਦੇ ਵਿੱਚ ਸਾਡਾ ਮੇਨ ਮਕਸਦ ਇਹ ਆ ਵੀ ਇਤਿਹਾਸ ਬਾਰੇ ਜਾਗਰੂਕ ਕਰਨਾ ਹੈ, ਵੀ ਬੱਚਿਆਂ ਨੂੰ, ਵੱਡਿਆਂ ਨੂੰ, ਜਿਨ੍ਹਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ, ਸਾਨੂੰ ਵੀ ਨਹੀਂ ਪਤਾ, ਵੀ ਅਸੀਂ ਵੀ ਇਹ ਚੀਜ਼ਾਂ ਸਿੱਖਣੀਆਂ ਨੇ, ਵੀ ਜਾਣਨਾ ਹੈ, ਹਾਂ ਵੀ ਛੋਟੇ sahibzaade ਚਮਕੌਰ ਦੀ ਗੜ੍ਹੀ ਵਿੱਚ ਕੀ ਕੀ ਹੋਇਆ ਸੀ, ਅਨੰਦਪੁਰ ਸਾਹਿਬ 'ਚ ਕੀ ਹੋਇਆ ਸੀ, ਕਿਵੇਂ ਪਰਿਵਾਰ ਦਾ ਵਿਛੋੜਾ ਹੋਇਆ ਸੀ। ਅਤੇ ਇਹ ਚੀਜ਼ਾਂ ਇੱਕ ਬੱਚੇ ਨੂੰ ਜਾਂ ਆਪਾਂ ਕਹਿ ਸਕਦੇ ਹਾਂ, ਆਪਾਂ ਇਹ ਚੀਜ਼ਾਂ ਆਪਣੇ ਦਿਮਾਗ 'ਚ ਰੱਖਣੀਆਂ, ਇਤਿਹਾਸ ਬਾਰੇ ਜਾਣਨਾ, ਸਾਡੇ ਕੋਲ ਇਸ ਤੋਂ ਇਲਾਵਾ ਹੋਰ ਕੋਈ ਉਪਾਅ ਨਹੀਂ ਹੈਗਾ ਸੀ। ਵੀ ਸਕੂਲਾਂ ਦੇ ਬੱਚੇ ਵੀ ਆਉਣਗੇ, ਕੰਪੀਟੀਸ਼ਨ ਕਰਾਇਆ ਜਾਏਗਾ, ਭਾਗ ਲੈਣਗੇ, ਉਹ ਚੀਜ਼ਾਂ 'ਤੇ ਸਰਚ ਕਰਨਗੇ, ਉਹ ਚੀਜ਼ ਨੂੰ ਜਾਣਨ ਦੀ ਕੋਸ਼ਿਸ਼ ਕਰਨਗੇ, ਫਿਰ ਉਹ ਆਪਣੇ ਅੰਦਾਜ਼ ਦੇ ਵਿੱਚ ਉਹ ਚੀਜ਼ ਨੂੰ ਦੱਸਣਗੇ, ਹਾਂ ਜੀ, ਛੋਟੇ sahibzaade ਦਾ ਜਨਮ ਉਦੋਂ ਹੋਇਆ ਸੀ ਅਤੇ ਆਹ ਉਹਨਾਂ ਨਾਲ ਹੋਇਆ ਸੀ। ਤਾਂ ਸਾਡਾ ਮੇਨ ਮਕਸਦ ਲੋਕਾਂ ਨੂੰ ਜਾਗਰੂਕ ਕਰਨਾ ਹੈ ਅਤੇ ਖੂਨਦਾਨ ਕੈਂਪ ਜਿਹੜਾ ਲਵਾਇਆ ਜਾ ਰਿਹਾ, ਹਰ ਸਾਲ ਦੀ ਥਾਂ ਚੌਥਾ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ। ਇਹਦੇ ਵਿੱਚ ਇਕੱਲੇ ਇਕੱਲੇ ਬੰਦੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਅਤੇ ਸਭ ਦਾ ਤਹਿ ਦਿਲੋਂ ਧੰਨਵਾਦ ਹੈ। ਅਤੇ ਇਸ ਵਾਰੀ ਪ੍ਰੋਗਰਾਮ ਥੋੜ੍ਹਾ ਐਡਾ ਵੱਡਾ ਨਹੀਂ ਹੋ ਰਿਹਾ, ਛੋਟਾ ਪ੍ਰੋਗਰਾਮ ਕਰ ਰਹੇ ਹਾਂ ਅਸੀਂ। ਅਗਲੀ ਵਾਰੀ ਸਾਨੂੰ ਉਮੀਦ ਆ ਵੀ ਅਸੀਂ ਨਵੰਬਰ ਤੋਂ ਪਹਿਲਾਂ ਹੀ ਤਿਆਰੀ ਕਰਨੀ ਸ਼ੁਰੂ ਕਰ ਦੇਣੀ ਹੈ, ਵੀ ਹੋਰ ਕੀ ਬੱਚਿਆਂ ਨੂੰ ਜਾਣਕਾਰੀ ਜਿੰਨੀ ਹੋ ਸਕੇ ਉਨੀ ਦਵਾ ਸਕੀਏ। ਅਤੇ ਹਰ ਸਾਲ ਇਹ ਬਾਬੇ ਦੀ, ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਰਹੀ ਅਤੇ ਪ੍ਰੋਗਰਾਮ ਐਵੇਂ ਹੀ ਕਰਦੇ ਰਹਾਂਗੇ, ਹਰ ਇੱਕ ਚੀਜ਼ 'ਤੇ ਕਰਦੇ ਰਹਾਂਗੇ। ਅਤੇ ਸਾਡਾ ਸਾਥ ਦਿਆ ਕਰੋ, ਨਿੰਦਿਆ ਨਾ ਕਰੋ, ਇਹ ਸਾਡੀ ਬੇਨਤੀ ਹੈ, ਕਿਉਂਕਿ ਕਾਫੀ ਚੀਜ਼ਾਂ ਹੁੰਦੀਆਂ ਨੇ ਇਹਦੇ 'ਚ ਨਿੰਦਿਆ ਵੀ ਜਾਂਦਾ ਹੈ। ਨਿੰਦਣ ਵਾਲਾ ਕੰਮ ਨਾ ਕਰਿਆ ਕਰੋ। ਅਸੀਂ ਤੁਹਾਡੇ ਬੱਚੇ ਹਾਂ, ਅਗਰ ਸਾਡੇ ਤੋਂ ਕਿਸੇ ਪ੍ਰਕਾਰ ਦੀ ਕੋਈ ਗਲਤੀ ਹੁੰਦੀ ਸਾਨੂੰ ਦੱਸਿਆ ਕਰੋ। ਇਹ ਨਹੀਂ ਹੈਗਾ ਵੀ ਨਿੰਦਣਾ ਸ਼ੁਰੂ ਕਰ ਦਿਓ, ਨਿੰਦਣ ਵਾਲਾ ਕੰਮ ਨਾ ਕਰਿਆ ਕਰੋ। ਖੁੰਦਕਬਾਜ਼ੀ ਨਾ ਰੱਖਿਆ ਕਰੋ। ਸਾਰੇ ਆਪਣੇ ਨੇ, ਕੋਈ ਬੇਗਾਨਾ ਨਹੀਂ। ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਪ੍ਰੋਗਰਾਮ ਕਰ ਲਏ ਹਾਂ। ਸਭ ਜਾਣੇ ਸਾਥ ਦਿਓ। ਬਹੁਤ ਲੋਕ ਪਿੰਡ ਦੇ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਮਿਲਦਾ ਪਿਆ, ਐਵੇਂ ਹੀ ਸਹਿਯੋਗ ਬਣਾਈ ਰੱਖਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।